ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕਿਵੇਂ ਤੁਸੀਂ ਸਾਰੇ? ਤੇ ਸਤਿ ਸ਼੍ਰੀ ਅਕਾਲ ਹੁੰਦਾ, ਸੌਰੀ। ਤੇ 9 ਵੱਜ ਕੇ 52 ਮਿੰਟ ਹੋ ਗਏ, 9:52 AM time. ਤੇ आज का ब्लॉग मैं शुरू कर रही हूँ। ਅੱਜ ਬਾਰਿਸ਼ ਆ ਰਹੀ ਹੈ, ਕਿੱਥੇ ਕਿੱਥੇ ਅੱਜ ਬਾਰਿਸ਼ ਆ ਰਹੀ ਹੈ, ਵੈਦਰ ਆ ਰਿਹਾ, ਦੱਸਿਓ ਕਮੈਂਟਾਂ 'ਚ। ਤੁਸੀਂ ਕਮੈਂਟ ਨਹੀਂ ਕਰਦੇ, ਖਸਮਾਂ ਨੂੰ ਖਾਣੇ ਹੋ, ਕਮੈਂਟ ਕਰਿਆ ਕਰੋ ਪਲੀਜ਼। ਮੈਂ ਉਹ ਗਾਣਾ ਸੁਣਿਆ, ਖੰਡ ਦੇ ਖਿਡੌਣਿਆ ਵੇ, ਮੇਰਿਆ ਪ੍ਰਾਹੁਣਿਆ ਵੇ, ਤੇਰੀ ਧੀ ਮੇਰੇ ਨਾਲ ਲੜਦੀ ਆ। ਖੰਡ ਦੇ ਖਿਡੌਣਿਆ ਵੇ, ਓ ਮੇਰਿਆ ਪ੍ਰਾਹੁਣਿਆ ਆ, ਤੇਰੀ ਧੀ ਸਾਰਾ ਦਿਨ ਮੇਰੇ ਨਾਲ ਲੜਦੀ ਆ। ਇੱਕ ਨੰਬਰ ਦੀ ਜਿੱਦੀ ਇਹ ਸੋਹਣਿਆ, ਜਮਾ ਤੇਰੇ ਉੱਤੇ ਗਈ ਆ, ਹਨਾ? ਇੱਕ ਨੰਬਰ ਦੀ ਜਿੱਦੀ ਤੇਰੀ ਧੀ ਤੇਰੇ ਉੱਤੇ ਗਈ ਹੈ ਸਰਦਾਰ ਜੀ। ਸੇਮ ਸ਼ਕਲ ਸਭ। ਮਹਾਰਾਜ ਨੇ ਨਾ ਧੀ ਬਣਾਤਾ, ਜੇ ਪੁੱਤ ਹੁੰਦਾ ਛੋਟਾ ਗੁਰਦੀਪ ਬੋਲਣਾ ਤਾ ਪਿੰਡ 'ਚ। ਆਪਣੇ ਪਾਪਾ ਵਰਗੇ ਸੇਮ ਇਹ। ਪਤਾ ਨਹੀਂ ਕਦ ਆਉਣਗੇ ਉਹ, ਫਿਰ ਮਾਂ ਬਾਪ ਧੀ ਦੀ ਬਣਾਏਗਾ ਮੈਂ। ਆਜੋ ਚਾਹ ਪੀ ਲਓ ਤੁਸੀਂ, ਚਾय ਪੀ ਲਓ। ਮੇਰੀ ਫੈਮਿਲੀ ਤਾਂ ਦੇਖੋ ਤੁਸੀਂ ਹੋਈ ਆ ਹੁਣ YouTube, ਜੋ ਵੀ ਮੇਰੀ ਵਲੋਗ ਦੇਖ ਰਹੇ ਹੈ, ਮੇਰੇ ਵਲੋਗ ਨੂੰ ਪਿਆਰ ਦਿੰਦੇ, ਮੇਰੀ ਫੈਮਿਲੀ ਦਾ ਹਿੱਸਾ ਤੁਸੀਂ ਹੀ ਮੇਰੀ ਫੈਮਿਲੀ ਹੋ, ਮੇਰੇ ਬੱਚਾ ਮੇਰੀ ਫੈਮਿਲੀ। ਐ ਨਹੀਂ ਕੰਮ ਕਰਨੇ। ਚਾਹ ਕੇ ਵਿੱਚ ਨਮਕੀਨ ਪਾ ਕੇ ਖਾਂਦੀ ਹੈ। ਨਾ ਪੁੱਤ, ਚਾਹ ਚ ਨਾ ਪਾਈਂ, ਚਾਹ ਏਕੜੇ ਪੀ ਲਾ। ਕੰਮ ਪਿਆ ਹਲੇ ਸਾਰਾ, ਬਾਹਰ ਮੀਂਹ ਆਇਆ ਹੋਇਆ ਤੇ ਗੱਲਾਂ ਬਹੁਤ ਸਾਰੀਆਂ ਨੇ। ਮੈਨੂੰ ਕਾਪੀਰਾਈਟ ਆ ਗਿਆ ਤਾ ਕੱਲ੍ਹ ਵਾਲੇ ਵਲੋਗ ਤੇ ਦੋ, ਪਤਾ ਕਾਹਤੇ ਆਇਆ ਤਾ? ਮੈਂ YouTube ਚੋਂ ਨਾ ਕਰਕੇ ਸਕਰੀਨਸ਼ਾਟ, ਮੈਂ YouTube ਤੋਂ ਨਹੀਂ ਲਿਆ, ਸੌਰੀ, ਉਹ ਤੋਂ ਲਿਆ ਤਾ, ਇੰਸਟਾਗ੍ਰਾਮ ਤੋਂ ਲਏ ਸੀਗੇ ਮੈਂ ਗਾਣੇ ਦੋ, ਮੈਨੂੰ ਤਾਂ ਕਰਕੇ ਆ ਗਿਆ ਫਿਰ ਕਾਪੀਰਾਈਟ। ਜਿਹੜੇ ਦੋ, ਮਤਲਬ ਜਿੱਥੇ ਜਿੱਥੇ ਆਇਆ ਵਾ ਤਾਂ ਸਾਰੇ ਗਾਣੇ ਨਹੀਂ ਦੇਖੋ ਹਟੇ ਹੈਗੇ, ਉਹ ਗਾਣੇ ਤੁਹਾਨੂੰ ਦਿਖਣਗੇ ਵੀ ਹਟ ਚੁੱਕੇ ਆ ਉੱਥੇ ਤੇ ਪਾਰਟ, ਉਹ ਤੁਸੀਂ ਦੇਖੋਗੇ ਚੈਕਿੰਗ ਤੇ ਗਿਆ ਹੋਇਆ YouTube ਵੱਲੋਂ। ਤੇ ਨਾ ਸਿਰਫ ਉਹ ਦੋ ਗਾਣੇ, ਇੱਕ ਤਾਂ ਉਹ ਮੇਰੀ ਜਾਨ ਮੈਂ ਤੇਰੇ ਕਦਮੋਂ ਮੇਂ ਪਤਾ ਨਹੀਂ ਜਾਨ ਰੱਖ ਦੂੰ ਐਸੇ ਗਾਣਾ, ਇੱਕ ਖੰਡ ਦੇ ਖਿਡੌਣਿਆ ਵੇ, ਬਸ ਇਹਨਾਂ ਕਰਕੇ ਕਾਪੀਰਾਈਟ ਮਿਲਿਆ ਮੈਨੂੰ, ਦੋਨਾਂ ਕਰਕੇ, ਹੋਰ ਨਹੀਂ। ਹੋਰ ਮੈਂ ਗਾਣੇ ਲਾਏ ਹੋਏ ਆ, ਬਾਕੀ ਉਹਨਾਂ ਕਰਕੇ ਮੈਨੂੰ ਕਾਪੀਰਾਈਟ ਨਹੀਂ ਮਿਲਿਆ, ਕਿਉਂਕਿ ਉਹ YouTube ਵੱਲੋਂ ਮੈਂ ਲਾਏ ਆ। ਉਹ ਕਿਵੇਂ ਲਗਾਏ ਆ, ਉਹ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ? ਤੁਸੀਂ ਜੇ ਕਹੋਗੇ ਤਾਂ ਮੈਂ ਤੁਹਾਨੂੰ ਦੱਸੂੰਗੀ। ਤੁਹਾਡਾ ਵੀ ਦਿਲ ਕਰਦਾ ਹੋਣਾ ਆਪਣੇ ਵਲੋਗ 'ਚ ਗਾਣੇ ਲਾਉਣ ਨੂੰ, ਸੌਂਗ ਲਾਉਣ ਨੂੰ, ਵਧੀਆ ਵਧੀਆ ਮੈਂ ਲਾਇਆ ਕਰਨਾ।
ਜਿਹੜਾ ਨਿਊ ਚੈਨਲ ਮੈਂ ਬਣਾਇਆ ਈ ਉਹ sahajpreet ਦਾ, ਪਲੀਜ਼ ਤੁਹਾਨੂੰ ਰਿਕੁਐਸਟ ਹੈ, ਉਹਨੂੰ ਵੀ ਜਾ ਕੇ ਦੇਖੋ ਤੁਸੀਂ, ਠੀਕ ਹੈ। ਪਿਆਰ ਦਿਓ ਬੱਚੇ ਦੇ ਚੈਨਲ ਨੂੰ, ਐਪਰੀਸ਼ੀਏਟ ਕਰੋ, ਠੀਕ ਹੈ। ਚਾਹ ਪੀ ਕੇ ਮੈਂ ਤੁਹਾਨੂੰ ਬਾਹਰ ਦਿਖਾਉਂਦੀ। ਬਾਹਰ ਮੈਂ ਸਹਿਜ ਨੂੰ ਬੰਦ ਕਰਿਆ ਬੰਦ, ਮੇਰੇ ਨਾਲ ਕਲੇਸ਼ ਕਰ ਰਹੀ ਹੈ, ਲੜ ਰਹੀ ਹੈ ਇਹ। ਛੁੱਟੀਆਂ 2 ਦਿਨ ਇਹਨੂੰ, 2 ਦਿਨ ਦੀਆਂ ਛੁੱਟੀਆਂ ਮੇਰੀ ਧੀ ਰਾਣੀ ਨੂੰ। ਦੇਖੀ ਨਮਕੀਨ ਮਟੀ ਪਈ ਹੈ ਨਮਕੀਨ ਤੇ। ਉੱਠਦੀ ਚਾਹ ਡੁੱਲ ਜੂਗੀ ਪੁੱਤ, ਚਾਹ ਪੀ ਲੈ, ਖਾ ਲੈ, ਰੱਖ ਦੇ ਕੋਲ ਯਾਰ, ਚਾਹ ਪੀ ਲੈ ਹੁਣ ਫਟਾਫਟ ਪੀ ਜਾ। ਉੱਠਦੀ ਸੰਦਾਰ ਕਹਿ ਰਹੀ ਇਹ, ਕਹਿੰਦੀ ਸਵੇਰੇ ਕਹਿੰਦੀ ਮੰਮੀ ਦਾਦੀ ਪਾਣੀ 'ਚ ਡੁੱਬ ਗਈ ਆ। ਇਹਦੇ ਸੁਪਨੇ 'ਚ ਆਇਆ ਹੋਣਾ ਕਿਤੇ, ਪਾਣੀ 'ਚ ਡੁੱਬ ਗਈ ਕਹਿੰਦੀ, ਬਾਬਾ ਜੀ ਵਾਲੇ ਪਾਣੀ 'ਚ ਡੁੱਬ ਗਈ ਕਹਿੰਦੀ ਮੰਮੀ, ਦਾਦੀ ਪਾਣੀ 'ਚ ਡੁੱਬ ਗਈ ਕਹਿੰਦੀ, ਸੁਪਨੇ 'ਚ ਇਹਦੇ ਦਿਖਿਆ ਹੋਣਾ ਇਹਨੇ। ਮੇਰੀ ਦਾਦੀ ਆ ਰੋ ਰੋ ਰਹੀ ਇਹ ਨਾਲੇ, ਮੇਰੀ ਦਾਦੀ ਪਾਣੀ 'ਚ ਡੁੱਬ ਗਈ, ਮੇਰੀ ਦਾਦੀ ਪਾਣੀ 'ਚ ਡੁੱਬ ਗਈ। ਦਾਦੀ ਨਾਲ ਪਿਆਰ ਜ਼ਿਆਦਾ ਇਹਦਾ ਉਹਦੇ। ਪੀਣੇ ਨਹੀਂ। ਮੇਰਾ ਕੰਮ ਪਿਆ ਸਾਰਾ, ਭਾਂਡੇ ਪਏ ਦੇਖੋ, ਸਵੇਰੇ ਸਵੇਰੇ ਮੈਂ ਕੰਮ ਕਾ ਪਾਇਆ ਹੋਇਆ ਇੱਥੇ। ਨਾ ਨਾ, ਇੱਥੇ ਤੇ ਨਹੀਂ ਦੇਖਣਾ, ਉੱਥੇ ਤੇ ਦੇਖ, ਖਿੜਕੀ ਚੋਂ ਦੇਖ। ਆ ਫਿਰਦੀ ਹੈ ਸਹਿਜ, ਖਿੜਕੀ ਚੋਂ ਦੇਖ। ਤੇ ਮੈਨੂੰ ਸਾਰੇ ਕਹਿੰਦੇ ਆ ਵੀ ਤੁਸੀਂ ਕੰਟੈਂਟ ਚੇਂਜ ਕਰੋ, ਕੰਟੈਂਟ ਚੇਂਜ ਕਰੋ। ਤੁਹਾਨੂੰ ਵੀ ਅਗਰ ਕੋਈ ਐਵੇਂ ਕਹਿੰਦਾ ਨਾ ਕੰਟੈਂਟ ਚੇਂਜ ਕਰੋ, ਤੁਸੀਂ ਬਿਲਕੁਲ ਵੀ ਨਹੀਂ ਕਰਨਾ, ਠੀਕ ਹੈ। ਜੋ ਤੁਸੀਂ ਚੈਨਲ ਬਣਾਉਂਦੇ ਹੋਏ ਕੰਟੈਂਟ ਫੜ ਲਿਆ, ਉਹ 'ਤੇ ਰਹਿਣਾ ਤੁਸੀਂ। ਮੰਨ ਲਓ ਜਿਵੇਂ ਮੈਂ ਇਹ ਵਲੋਗ ਚੈਨਲ ਬਣਾਏ ਹੋਏ ਆ, ਹੈ ਨਾ, ਇਹਦੇ ਉੱਤੇ ਮੈਂ ਟੈਕ ਵੀਡੀਓ ਵੀ ਬਣਾ ਦਿੰਦੀ ਹਾਂ ਕਈ ਵਾਰੀ, ਹੈ ਨਾ, ਅਤੇ ਫਨੀ ਵੀ ਬਣਾ ਦਿੰਦੀ ਹਾਂ। ਫਨੀ ਤਾਂ ਖੈਰ ਹਜੇ ਤੱਕ ਆਈ ਹੋਈ ਨਹੀਂ ਮਾੜੀ ਮੋਟੀ, ਅਤੇ ਜ਼ਿਆਦਾਤਰ ਤਾਂ ਫੈਮਿਲੀ ਰਿਲੇਟਡ ਹੀ ਆ। ਬਟ ਜੇ ਮੰਨ ਲਓ ਇੱਕ ਦੋ ਚੈਨਲ ਮੈਂ ਟੈਕ 'ਤੇ ਵੀ ਬਣਾਈ ਹੈ, ਜੇਕਰ ਤੁਹਾਨੂੰ ਜਾਣਕਾਰੀ ਦਿੱਤੀ YouTube ਬਾਰੇ, ਉਹ ਟੈਕ 'ਤੇ ਆ ਜਾਂਦੀ ਹੈ ਅਤੇ YouTube automatically ਹੀ ਉਹਨੂੰ ਉੱਥੇ ਭੇਜ ਦਿੰਦਾ ਏ, ਠੀਕ ਹੈ। ਤੁਹਾਨੂੰ ਕੈਟੇਗਰੀ ਚੇਂਜ ਕਰਨ ਦੀ ਲੋੜ ਨਹੀਂ, ਕੰਟੈਂਟ ਚੇਂਜ ਕਰਨ ਦੀ ਲੋੜ ਨਹੀਂ, ਠੀਕ ਹੈ। ਜੇ ਤੁਸੀਂ ਕਰਦੇ ਹੋ ਟੈਕ ਚੈਨਲ ਤੁਸੀਂ ਬਣਾਉਣਾ, ਤੁਸੀਂ ਆਪਣਾ ਨਿਊ ਬਣਾਓ ਸ਼ੁਰੂ ਤੋਂ। ਬਟ ਤੁਸੀਂ ਸੋਚਦੇ ਹੋ ਨਾ ਪਹਿਲੇ ਹੀ ਚੈਨਲ ਤੁਸੀਂ ਛੇੜ ਕੇ ਮੈਂ ਲੱਗੀ ਤੀ ਕਰਨੇ ਹੈ, ਬਟ ਮੈਂ ਪਹਿਲਾਂ ਫਿਰ ਸਲਾਹ ਲਿੱਤੀ ਹੈ ਕਿਸੇ ਦੀ ਵੀ ਮੈਂ ਆਪਣਾ ਕੰਟੈਂਟ ਚੇਂਜ ਕਰਾਂ, ਉਹ ਕਹਿੰਦੇ ਕੰਟੈਂਟ ਚੇਂਜ ਨਹੀਂ ਕਰਨਾ ਚੈਨਲ 'ਤੇ। ਉੱਪਰ ਦੇਖ। ਆ ਦੇਖੋ ਜੀ, ਬਾਹਰ ਆਏ ਵਾ ਮੀਂਹ ਅੱਜ, ਕਣੀਆਂ ਆਈ ਹੋਈਆਂ ਬਾਹਰ।
ਕੀਤਾ ਏ ਹਵਾ ਨੀ ਕੀਤੀ, ਕੋਕ ਨੀ ਕੀਤਾ, ਦਾਰੂ ਪੀਤੀ। ਸੁਪਨੇ ਆ ਵੱਡੇ ਜਿਨ੍ਹਾਂ ਪਿੱਛੇ ਕਰ ਛੱਡੇ, ਕਿਸੇ ਹੋਰ ਨੂੰ ਹਰਾਉਣ ਵਾਲੀ ਲਾਈ ਦੌੜ ਨਹੀਂ। ਹਰਾ ਤਾਂ ਸਕਦੇ ਆਂ, ਸਾਨੂੰ ਲੋੜ ਨਹੀਂ। ਸਭ ਕੁਝ ਕਰ ਤਾਂ ਸਕਦੇ ਆਂ, ਸਾਨੂੰ ਲੋੜ ਨਹੀਂ।
ਇੱਥੇ ਕਿਆ ਬਣੂਗਾ? ਖੜਾ ਹੋ ਜਾਊਗਾ ਪੁੱਤ ਇਹ।
ਹਾਂ, ਪਿਆਰ ਹੈ, ਪਿਆਰ ਹੈ। ਸਹਿਜ ਨੂੰ ਪਿਆਰ ਹੈ ਜਾਨਵਰਾਂ ਨਾਲ। ਪਿਆਰ ਆਪਣੀ ਮਾਂ ਵਰਗਾ ਪੁੱਤ ਇਹ।
ਮਾਰਦਾ ਹੈ।
ਇਹਦੀ ਮੰਮੀ ਕਿੱਥੇ ਆ? ਉਹ ਆ ਇਹਦੀ ਮੰਮੀ। ਕੱਟੇ ਨਾਲ ਬੜਾ ਪਿਆਰ ਹੈ ਇਹਨੂੰ। ਜਾਨਵਰਾਂ ਨਾਲ ਪਿਆਰ ਹੋਣਾ ਵੀ ਚਾਹੀਦਾ ਹੈ। ਇਹ ਕਾਲੂ ਹੈ ਆਪਣਾ।
ਐ ਜਦ ਵੀ ਆਪਣੇ ਲਾਉਣ ਸਕੀਮਾਂ, ਉਦੋਂ ਨੇ ਫਿਰ ਟੁੱਟਦੀਆਂ ਟੀਮਾਂ। ਤੇ ਆਇਆ ਨੇਮ ਜੱਟ ਅੱਜ ਵੀ ਆ ਸੇਮ, ਸਿਰ ਚੜ੍ਹਿਆ ਨੀ ਫੇਮ, ਕਦੇ ਕੀਤੀ ਚੌੜ ਨਹੀਂ। ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ। ਇਹ ਸਭ ਕੁਝ ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ।
ਆ ਦੇਖੋ ਮਿਰਚ ਹੈ, ਇਹ ਨਾ ਗੱਠ ਮਿਰਚ ਹੈ ਬਹੁਤ। ਤੋੜ ਕੇ ਰੱਖੂੰਗੀ ਇੱਕ ਦਿਨ ਇਹਨੂੰ, ਬਹੁਤ ਕੰਮ ਆਉਂਦੀ ਹੈ ਨਾ। ਇਹ ਵੀ ਬੱਕਰੀਆਂ ਆਪਣੀ ਲੱਤਾਂ ਚੱਕ ਚੱਕ ਕੇ ਮਾਰਦੀ ਜਿਹੜੀਆਂ ਘੋੜੇ ਵਾਂਗੂ। ਦੇਖੋ ਸਹਿਜ ਦਾ ਪਿਆਰ ਦੇਖੋ।
ਨਿੱਕੀ ਅੱਜ
ਨਹੀਂ ਜਾਈ ਹੁਣ ਕੱਪੜੇ ਚੇਂਜ ਕਰੇ ਤੇ ਤੇਰੀ। ਆ ਮਟਰ ਕੋਲ ਇੱਧਰ ਨੂੰ ਆ, ਗਿੱਲੇ ਚ ਜਾਊਂਗੀ, ਜਾਣ ਜਾਣ ਕੇ ਜਾਂਦੀ ਹੈ। ਬਾਹਰ ਦਾ ਵਿਊ ਹੈ ਇਹ।
ਐ ਜਦ ਵੀ ਆਪਣੇ ਲਾਉਣ ਸਕੀਮਾਂ, ਉਦੋਂ ਨੇ ਫਿਰ ਟੁੱਟਦੀਆਂ ਟੀਮਾਂ। ਤੇ ਆਇਆ ਨੇਮ ਜੱਟ ਅੱਜ ਵੀ ਆ ਸੇਮ, ਸਿਰ ਚੜ੍ਹਿਆ ਨੀ ਫੇਮ, ਕਦੇ ਕੀਤੀ ਚੌੜ ਨਹੀਂ। ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ। ਇਹ ਸਭ ਕੁਝ ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ।
ਮੰਮਾ, ਤੈਨੂੰ ਛੁਆ ਰੱਖੀ ਨੇ।
ਕਿੰਨਾ ਮਾਸੂਮ ਚਿਹਰਾ, ਮਾਸੂਮ ਸੀ ਗੁੜੀਆ ਮੇਰੀ। ਮੈਂ ਹੋ ਕੇ ਸਵਾਰ ਚਲੀ ਰੇ।
ਮੰਮਾ, ਮੈਂ ਆ ਗਿਆ ਤੈਨੂੰ।
ਨਿਸ਼ਾਨ ਸਾਹਿਬ ਹੈ ਜੀ, ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ।
ਪੱਤਝੜ ਲੱਗੀ ਹੋਈ ਹੈ ਹੁਣ। I hope ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਤੇ ਹੁਣ ਮਾਂਜ ਲਵਾਂ ਭਾਂਡੇ, ਕੰਮ ਕਰਨਾ ਹੀ ਪੈਣਾ। ਭਾਂਡੇ ਮਾਂਜ ਲਵਾਂ, ਫਿਰ ਬਣਾਉਂਗੀ ਰੋਟੀ ਪਾਣੀ। ਕੜ੍ਹੀ ਚੌਲ ਕਿਹਾ ਤਾਂ ਵੈਸੇ ਬਣਾਉਣ ਨੂੰ, ਬਟ ਹੁਣ ਨਹੀਂ ਮੈਂ ਬਣਾਉਂਦੀ, ਮੀਂਹ ਆ ਗਿਆ। ਮੀਂਹ 'ਚ ਨਹੀਂ ਮੈਂ ਬਣਾਉਂਦੀ ਹੁੰਦੀ ਕਦੇ ਵੀ। ਸਹਿਜ, ਮਿੱਟੀ 'ਚ ਖੜ ਜਾ ਫਿਰ, ਮਿੱਟੀ 'ਚ ਨਹੀਂ ਖੇਲਣਾ ਹੁਣ, ਇੱਧਰ ਆ। ਐ ਕੰਮ ਖਰਾਬ ਕਰਾ ਦਿੰਦੀ ਆ। ਕੜ੍ਹੀ ਚੌਲ ਨਹੀਂ ਹੁਣ ਬਣਾਉਂਦੀ, ਹੁਣ ਬਣਾਉਂਗੀ ਆਲੂ, ਗਾਜਰ, ਮਟਰ, ਗੋਭੀ ਮਿਕਸ। ਠੀਕ ਹੈ ਜੀ, ਮਿਕਸ ਬਣਾਉਂਗੀ ਮੈਂ। ਕੜ੍ਹੀ ਚੌਲ ਬਣਾਉਂਗੀ ਧੁੱਪ ਨਿਕਲੇ ਤੇ। ਮੈਂ ਨਹੀਂ ਬਣਾਉਂਦੀ ਹੁੰਦੀ, ਜੇ ਮੀਂਹ ਮੂੰਹ ਪੈਂਦਾ ਫਿਰ ਮੈਂ ਕੜ੍ਹੀ ਚੌਲ ਨਹੀਂ ਬਣਾਉਂਦੀ ਹੁੰਦੀ, ਬੈਲਾ ਸਰੀਰ, ਕਿਆ ਫਾਇਦਾ। ਠੀਕ ਹੈ ਜੀ, ਕੜ੍ਹੀ 'ਚ ਵੀ ਨਾ ਮੈਂ ਮਟਰ ਸੋਚਿਆ ਤਾ ਪਾਉਣ ਨੂੰ ਵੀ ਮਿਕਸ ਬਣਾਉਂਗੀ, ਜਿਵੇਂ ਕਈ ਮੈਂ ਦੇਖੇ ਆ ਮਟਰ ਵੀ ਪਾਉਂਦੇ ਆ ਵਿੱਚ ਹੈ ਨਾ, ਆਲੂ ਵੀ ਪਾਉਂਦੇ ਆ। ਆਲੂ ਵਾਲੀ ਕੜ੍ਹੀ ਬਣਾਉਣੀ ਤੀ ਮੈਂ ਵੈਸੇ ਤਾਂ। ਆਲੂ ਪਕੌੜੇ, ਕਈ ਪਕੌੜੇ ਬਣਾਉਂਦੇ ਆ, ਪਾਉਂਦੇ ਵਿੱਚ ਹੈ ਨਾ, ਪਕੌੜੇ ਵਾਲੀ ਵਧੀਆ ਬਣਦੀ ਹੈ। ਤੁਹਾਨੂੰ ਕਿਹੜੀ ਵਧੀਆ ਲੱਗਦੀ ਹੈ, ਆਲੂ ਵਾਲੀ ਵਧੀਆ ਲੱਗਦੀ ਹੈ ਕਿ ਪਕੌੜੇ ਵਾਲੀ, ਮੈਨੂੰ ਦੱਸਿਓ ਕਮੈਂਟਾਂ 'ਚ, ਠੀਕ ਹੈ। ਅਤੇ ਮਸ਼ਰੂਮ ਵੀ ਲਏ ਹੋਏ ਆ ਮੈਂ, ਮਸ਼ਰੂਮ ਬਣਾਉਂਗੀ ਸਹਿਜ ਵਾਸਤੇ, ਜੇ ਖਾ ਲਵੇ। ਰੋਟੀਆਂ 'ਚ ਪਾਉਂਗੀ ਉਹਨੂੰ, ਐਂ ਤਾਂ ਖਾਂਦੀ ਨਹੀਂ, ਮੈਨੂੰ ਪਤਾ, ਰੋਟੀਆਂ 'ਚ ਪਾਉਂਗੀ ਇਹਨੂੰ, ਸਕੂਲ 'ਚ ਦਊਂਗੀ, ਜਾਨ ਪਵੇ ਬੱਚੇ 'ਚ। ਅਤੇ ਮਿਲਦੀ ਹੈ ਜੀ ਨੈਕਸਟ ਵਲੋਗ 'ਚ। ਵੀਡੀਓ ਪਿਆਰ ਦਿਆ ਕਰੋ, ਵਲੋਗ ਦੇਖਿਆ ਕਰੋ, ਠੀਕ ਹੈ। ਜੋ ਮੈਂ ਤੁਹਾਨੂੰ ਕਿਹਾ ਉਹ ਕਦੇ ਵੀ ਨਹੀਂ ਕਰਨਾ ਤੁਸੀਂ ਮਿਕਸ ਕੰਟੈਂਟ। ਮੈਂ ਸੋਚਿਆ ਵੀ ਮੈਂ ਆਪਣੇ ਚੈਨਲ ਨੂੰ ਮਿਕਸ ਕੰਟੈਂਟ 'ਤੇ ਕਰ ਦੇਵਾਂ, ਬਟ ਮੈਨੂੰ ਜਵਾਬ ਦਿੱਤਾ ਕਿਸੇ ਨੇ। ਮੈਂ ਸਲਾਹ ਲੈਤੀ ਹੈ ਕਿਸੇ ਦੀ, ਉਹ ਕਹਿੰਦੇ ਵੀ ਹੁਣ ਤੁਸੀਂ ਚੈਨਲ ਛੇੜਨਾ ਜੋ ਹੈ ਵੀ ਜੋ ਤੁਸੀਂ ਪਾ ਰਹੇ ਹੋ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ, YouTube ਜਿਹੜਾ ਹੈਗਾ ਆਟੋਮੈਟਿਕਲੀ ਆਪਣਾ ਉਹ ਕਰ ਦਿੰਦਾ, ਕਹਿੰਦਾ ਇਹਨੂੰ ਚੇਂਜ ਕਰ ਦਿੰਦਾ ਏ, ਠੀਕ ਹੈ। ਉਸੇ ਵਿੱਚ ਜਿਹੇ ਜਿਹੀ ਵੀਡੀਓ ਕੋਈ ਲੋਕ ਤੁਹਾਡੀ ਦੇਖਣਾ ਚਾਹੁੰਦੇ, ਉਹਨਾਂ ਕੋਲ ਆਟੋਮੈਟਿਕ ਹੀ ਇਹ ਰਿਕਮੈਂਡ ਕਰਦਾ ਹੈ ਉਹਨਾਂ ਨੂੰ, ਠੀਕ ਹੈ ਜੀ। ਅਤੇ ਚਲੋ ਜੀ, ਹੁਣ ਭਾਂਡੇ ਮਾਂਜ ਲਵਾਂ, ਠੀਕ ਹੈ, ਕੰਮ ਕਰ ਲਵਾਂ, ਫਿਰ ਮਿਲਾਂਗੇ। ਦੋਹੇ ਕੰਮ ਜ਼ਰੂਰੀ ਨੇ, ਘਰ ਦਾ ਵੀ ਅਤੇ ਪੇਂਡੂ ਵਿਰਸਾ ਵਾਲੇ ਦੇਖ ਸਕਦੇ ਤੁਸੀਂ, ਦੇਵਗਨ ਫੈਮਿਲੀ ਦੇਖ ਸਕਦੇ, ਐਵੇਂ ਦੇ ਸ਼ੋਰਟ ਬਣਾ ਬਣਾ ਕੇ ਲੋਕਾਂ ਨੇ ਬਹੁਤ ਕਰਿਆ ਵਾ। ਮੈਂ ਐਵੇਂ ਦੇ, ਜੇ ਕੋਈ ਹੈ ਮੇਰੇ ਨੇੜੇ ਤੇੜੇ ਦਾ ਮੈਨੂੰ ਸੁਣ ਰਿਹਾ ਤਾਂ ਮੇਰੇ ਨਾਲ ਕੰਟੈਕਟ ਕਰਿਓ, ਆਪਾਂ ਬਣਾਵਾਂਗੇ, ਕੰਮ ਕਰਾਂਗੇ, ਠੀਕ ਹੈ। ਵੀਡੀਓਜ਼ ਬਣਾਇਆ ਕਰਾਂਗੇ ਜਿਵੇਂ ਉਹਨਾਂ ਨੇ ਬਣਾਏ ਹੋਏ ਆ ਪੇਂਡੂ ਵਿਰਸਾ ਵਾਲਿਆਂ ਨੇ ਅਤੇ ਇਹਨਾਂ ਨੇ ਬਣਾਏ ਹੋਏ ਆ, ਠੀਕ ਹੈ ਜੀ। ਅਗਰ ਕੋਈ ਹੈਗਾ ਤਾਂ ਪਲੀਜ਼ ਮੈਨੂੰ ਕੰਟੈਕਟ ਕਰਿਓ, ਠੀਕ ਹੈ। ਮੇਰੇ ਨੇੜੇ ਤੇੜੇ ਦੇ ਜਿਹੜੇ ਹੈਗੇ ਆ, ਦੇਖੋ ਦੂਰ ਤਾਂ ਮੈਂ ਨਹੀਂ ਜਾ ਸਕਦੀ, ਜਿਹੜੇ ਮੇਰੇ ਨੇੜੇ ਤੇੜੇ ਦੇ ਦੇਖ ਰਹੇ ਹਾਂ ਵਲੋਗ ਮੇਰਾ, ਪਲੀਜ਼ ਕਰਿਓ। ਅਤੇ ਤੁਹਾਨੂੰ ਰਿਕੁਐਸਟ ਹੈ, sahajpreet ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵੇਖਿਓ, ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ ਜੀ। sahajpreet ਦਾ ਪਿਆਰ ਦੇਖੇ ਕਿੰਨਾ, sahajpreet ਨੂੰ ਕਿੰਨਾ ਪਿਆਰ ਹੈ।
ਜਾਨਵਰਾਂ ਨਾਲ ਹੋਣਾ ਵੀ ਚਾਹੀਦਾ, ਮੈਨੂੰ ਵੀ ਹੈ ਤਾਂ। ਮੈਂ ਨਾ ਸੱਚੀ ਦੱਸਾਂ, ਝੋਟਾ ਹੁੰਦਾ ਤਾ ਸਾਡਾ ਇੱਕ, ਹਰਿਆਣੇ 'ਚ ਝੋਟਾ ਹੁੰਦਾ, ਇੱਧਰ ਬਲਦ ਹੁੰਦਾ। ਪੰਜਾਬ 'ਚ ਬਲਦ ਰੱਖਦੇ ਆ, ਹਰਿਆਣੇ ਝੋਟਾ। ਝੋਟੇ ਨੂੰ ਮੈਂ ਭਾਈ ਬਣਾਇਆ ਹੋਇਆ ਤਾਂ ਮੈਂ ਰੱਖੜੀਆਂ ਵੀ ਬੰਨ੍ਹਦੀ ਹੁੰਦੀ ਸੀ ਉਹਦੇ। ਮੈਂ ਤਾਂ ਰੱਖੜੀ ਵੀ ਬੰਨ੍ਹਦੀ ਹੁੰਦੀ ਸੀ, ਝੂਠ ਨਹੀਂ। ਝੋਟਾ ਭਾਈ ਹੈ ਮੇਰਾ, ਝੋਟਾ ਭਾਈ ਹੈ ਮੇਰਾ। ਬੁੱਗੀ। ਮੇਰਾ ਛੋਨਾ ਕਾਕਾ ਹੀ ਗਿਰ ਗਿਆ ਤਾ। ਮੈਂ ਚੱਪਲੀ ਨਾਲ ਨਹੀਂ ਨਿਕਲਣੀ, ਚੱਪਲੀ ਵੀ ਅੰਦਰ ਰਹਿ ਜਾਊਗੀ। ਡੰਡਾ ਲੈ ਕੇ ਆ ਬਾਹਰ ਤੇ, ਜੇ ਡੰਡਾ ਲੈ ਕੇ ਆ। ਚੱਪਲੀ ਨਾਲ ਕੱਢ ਰਹੀ ਹੈ ਪਤੰਗ, ਮੇਰੀ ਚੱਪਲੀ ਵੀ ਅੰਦਰ ਰਹਿ ਜਾਂਦੀ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਵਲੌਗ ਨੂੰ ਪਿਆਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ, ਕਮੈਂਟ ਕਰਿਓ ਪਿਆਰਾ ਜਿਹਾ। ਤੇ ਮੈਂ ਸ਼ਾਮ ਨੂੰ 6-8 ਵਜੇ ਤੱਕ ਲਾਈਵ ਹੁੰਦੀ ਹਾਂ, ਪਲੀਜ਼ ਜੁੜਿਆ ਕਰੋ ਲਾਈਵ 'ਚ। ਤੇ ਕੱਲ੍ਹ ਮੇਰੀ ਲਾਈਵ ਅਧੂਰੀ ਰਹਿ ਗਈ ਕਿਉਂਕਿ ਮੇਰਾ ਫੋਨ ਬੰਦ ਹੋ ਗਿਆ ਤਾਂ ਆਟੋਮੈਟਿਕਲੀ। ਤੇ ਅੱਜ ਦੱਸੂਗੀ ਜੀ ਤੁਸੀਂ ਇਹ ਜਿਹਨੇ ਮੈਨੂੰ ਕੱਲ੍ਹ ਪੁੱਛਿਆ ਤਿਰੰਗੇ ਦਾ ਮਤਲਬ ਕਿਆ ਹੈ, ਤਿਰੰਗੇ 'ਚ ਤਿੰਨ ਕਲਰ ਕਿਉਂ, ਕੇਸਰੀ ਪਹਿਲਾਂ ਥੱਲੇ ਤਾਂ ਫਿਰ ਉੱਪਰ ਕਾਹਤੇ ਆਇਆ ਉਹ, ਠੀਕ ਹੈ, ਤੁਹਾਨੂੰ ਦੱਸੂਗੀ ਜ਼ਰੂਰ।
ਮੈਂ ਲੈ ਕੇ ਆਇਆ ਜਾਂਦਾ।
ਬਾਏ ਬਾਏ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ ਪੰਜਾਬੀਓ, ਖੁਸ਼ੀਆਂ ਮਾਣੋ। ਹਾਂਜੀ, ਦੇਖੋ sahajpreet ਨੇ ਬਣਾਇਆ, ਉਹ ਬਣਾਇਆ ਗਲਾਸ ਨਾਲ। ਮੈਨੂੰ ਕਹਿੰਦੀ ਅੱਜ ਮੰਮਾ ਦੇਖ ਲਓ, ਕਹਿੰਦੀ ਵੀਡੀਓ ਪਾਓ ਮੰਮਾ, ਵੀਡੀਓ ਪਾਓ, ਵੀਡੀਓ ਪਾਓ ਕਹਿੰਦੀ। ਦੇਖੀ ਐਕਸਾਈਟਡ ਹੋਈ ਵੀ ਹੈ ਕਿੰਨੀ। ਸਭ ਨੂੰ ਹੁੰਦਾ ਹੈ ਨਾ ਆਪਣਾ ਕੋਈ ਵੀ ਆਪਾਂ ਨਵੀਂ ਚੀਜ਼ ਮਤਲਬ ਮਾਂ ਬਾਪ ਨਾਲ ਸ਼ੇਅਰ ਕਰਦੇ ਹਾਂ। ਮੇਰੇ ਤਾਂ ਮਾਂ ਹੈ ਨਹੀਂ। ਆ ਗਈ ਪੁੱਤ, ਆ ਗਈ। ਕਿਤਨਾ ਸੋਹਣਾ ਕੱਪ ਪਾਇਆ ਦੇਖਾਂ, ਤੁਸੀਂ ਪਾਇਆ ਹੈ ਸੱਚੀ? ਹੋਰ ਬਾਕੇ ਖਾਉਂਗੀ? ਖਾ, ਹੋਰ ਦਿਖਾ ਬਣਾ ਕੇ, ਬਣਾਓ ਹੋਰ ਦਾ।
ਵਨ।
ਉਹ ਬਾਓ ਬਾਓ, ਇੱਕ ਹੋਰ ਬਾਓ, ਵੀਡੀਓ ਬਣਦੀ ਆ।
2।
ਆ 3 3 ਬਣਾ ਤੇ 4 ਬਣਾਓ ਹੁਣ, 4 ਪਾਓ ਹੁਣ।
ਆਈ ਹੋ ਦੂਗਾ ਚੱਕਰ ਜਾਈ।
ਓਏ ਮੈਂ ਮਰ ਜਾ, ਏ ਮੈਂ ਮਰ ਜਾ, ਕਿੰਨਾ ਸੋਹਣਾ ਪਾਇਆ ਮੇਰੇ ਪੁੱਤ ਦੀ ਖੁਸ਼ੀ। ਓਏ ਮੇਰੀ ਚਿਰੀ, ਓਏ ਮੇਰੀ ਚਿਰੀ।
ਚਿਰੀ ਚਿਰੀ ਬੋਲੀ, ਚਿਰੀ ਚਿਰੀ ਬੋਲੀ, ਚਿਰੀ ਚਿਰੀ ਬੋਲੀ, ਚਿਰੀ ਚਿਰੀ ਬੋਲ।
ਐਨੇ ਸਾਰੇ ਪਾ ਲਓ, ਐਨੇ ਸਾਰੇ ਪਾ ਲਓ। ਨਾ ਫੋੜਨਾ ਨਹੀਂ, 4 ਹੋ ਗਏ, 5 ਬਣਾਓ ਹੁਣ, ਇੱਕ ਹੋਰ ਬਣਾਓ 5।
ਖਤਮ ਹੋ ਗਏ ਸਾਰੇ।
ਨਹੀਂ ਹੋਏ ਪਏ, ਬਹੁਤ ਸਾਰੇ ਪਏ। ਮੇਰੇ ਪੁੱਤ ਦੀ ਖੁਸ਼ੀ।
ਇੱਧਰ ਹੈ।
ਇੱਧਰ ਇੱਧਰ ਹੀ ਬਣਾ ਲਾ, ਇੱਥੇ ਹੀ ਬਣਾ ਲਾ। ਯੇ ਮੇਰੇ ਪੁੱਤ ਨੇ ਪਾਈ ਚਿੜੀਆਂ ਨਾ ਗੱਛੀਆਂ 3 4 ਕੱਪ।
1 2 3, 1 2 3, 1 2 3, ਦੰਦ ਲਿਖੇ ਦੋਨੋਂ ਲਿਖੇ।
ਚਿੜੀਆਂ ਚੀਂ ਚੀਂ ਕਰਦੀਆਂ।
ਸੂਰਜ ਨਿਕਲਿਆ ਹੋਇਆ ਥੋੜਾ ਥੋੜਾ। ਸਹਿਜ ਨਹਾਉਂਗੀ ਹੁਣ। ਨਾ ਬਸ, ਹੋਰ ਨਹੀਂ ਲੈਣਾ ਹੁਣ ਕੁਛ। ਹਾਂਜੀ, ਆਜੋ ਪਰੌਂਠੇ ਖਾ ਲਓ। ਆ ਦੇਖੋ, ਪਰੌਂਠੇ ਰਿੱਝ ਰਹੇ ਆ ਹੁਣ ਫਿਰ। ਸਹਿਜ ਨੇ ਹੁਣ ਫਿਰ ਬਣਵਾਏ, ਮੈਂ ਹੁਣ ਫਿਰ ਬਣਾਏ। ਹੁਣ ਤਾਂ ਸਾਰੇ ਹੀ ਖਾਣਗੇ। ਰਾਤ ਤਾਂ ਸਹਿਜ ਨਹੀਂ ਖਾਧੇ ਤੇ ਬਸ। ਆ ਦੇਖੋ, ਮੈਂ ਇੱਕ ਪਾਸੇ ਘੀ ਲਾਇਆ ਹੋਇਆ, ਦੇਸੀ ਘੀ ਲਾਇਆ ਮੈਂ ਇੱਕ ਪਾਸੇ ਲਾਇਆ ਜੀ। ਅੱਜ ਜਿਹਨੇ ਰੋਟੀ ਖਾਣੀ ਹੈ, ਰੋਟੀ ਤਿਆਰ ਹੈ, ਆ ਜਾਓ ਜਿਹਨੇ ਖਾਣੀ ਹੈ। ਦੇਖੋ, ਮੈਂ ਵੀ ਖਾਊਂਗੀ। ਆ ਸਹਿਜ ਦੀ ਦਹੀਂ ਹੈ ਬਿਨਾਂ ਮਿਰਚਾਂ ਵਾਲੀ, ਆ ਮੇਰੀ ਹੈ ਮਿਰਚਾਂ ਵਾਲੀ, ਮੈਂ ਮਿਰਚਾਂ ਪਾਈ ਹੋਈਆਂ। ਮੈਂ ਤਾਂ ਮਿਰਚਾਂ ਖਾਣ ਨੂੰ ਵੀ ਤਰਸ ਗਈ ਸਹਿਜ ਕਰਕੇ ਨਾ, ਮਿਰਚ ਮੈਂ ਪਾਉਂਦੀ ਨਹੀਂ। ਦਹੀਂ ਭੱਲੇ ਬਣਾਉਂਗੀ ਹੁਣ ਇੱਕ ਦਿਨ ਸੂਜੀ ਦੇ, ਫਿਰ ਕਰੂੰਗੀ। ਆ ਜਾਓ ਜੀ ਜਿਹਨੇ ਖਾਣੇ ਆਲੂ ਵਾਲੇ ਪਰੌਂਠੇ, ਆ ਜਾਓ ਜਿਹਨੇ ਖਾਣੇ ਹੈ, welcome ਹੈ ਤੁਹਾਨੂੰ। ਖੜ ਜਾ ਇੱਕ ਮਿੰਟ, ਖੜ ਜਾ, ਦਿਖਾ ਦਿੰਦੇ ਮੈਨੂੰ ਸਾਰਿਆਂ ਨੂੰ। ਸਟਫਿੰਗ ਦੇਖੋ ਵਿੱਚ ਕਿਵੇਂ ਭਰੀ ਹੋਈ ਹੈ ਮੈਂ। ਤੇ ਅੱਜ ਜਿਹਨੇ ਖਾਣੀ ਹੈ, ਦੇਖੋ ਰੋਟੀ ਤਿਆਰ ਹੈ, ਖੁੱਲਾ ਸੱਦਾ ਜੀ ਤੁਹਾਨੂੰ, ਅੱਜ ਰੋਟੀ ਖਾ ਲਓ। ਸਹਿਜ ਲੱਗੀ ਹੈ ਖਾਣ, ਸਹਿਜ ਖਾਊਗੀ ਰੋਟੀ।
तू भी खा लो।
ਟੇਸਟ ਕਰਕੇ ਦੇਖੋ।
नहीं, रोटी ना खाना।
ਇੱਕ ਮਿੰਟ, ਖਾ ਕੇ ਦੇਖ। ਆ ਦੇਖੋ, ਲੱਗੀ ਜੀ ਖਾਣ। ਅਸੀਂ ਮਿਲਦੇ ਹਾਂ ਰੋਟੀ ਖਾ ਕੇ। Bye bye.
Bye bye, मैं भी करूँगा।
Bye bye.
Bye bye.